ਇਹ ਦੇਖੋ ਮੱਥਾ ਨਾ ਦੇ ਜਿਹੜੀ ਸੰਗਤ ਮੱਥਾ ਟੇਕਦੀ ਹੈ ਕਿਸੇ ਪਿਓ ਕਿਤੇ ਨਹੀਂ ਹੈਗੇ ਪੰਥ ਦੇ ਇਹ ਨਹੀਂ ਤੁਸੀਂ ਮੇਰੇ ਨਾਲ ਨਹੀਂ ਤੁਹਾਡੇ ਕੋਲ ਤੂੰ ਸਾਹ ਲੈਣ ਜਾਊਗਾ ਨਾ ਫਿਰ ਤੁਸੀਂ ਮੈਨੂੰ ਮੋੜ ਦੇ ਜਿਹੜਾ ਪ੍ਰਬੰਧਕ ਨੇ ਸਾਰੇ ਇਹ ਬੇ ਲਗਾਮ ਹੋ ਗਏ ਤੇ ਇਹ ਬੜੇ ਹੰਕਾਰੀ ਨੇ ਇਹ ਕਹਿੰਦੇ ਸਾਡਾ ਜੋ ਕਰਨਾ ਕਰ ਲੋ ਕਰੂ ਦਾ ਗੁਰੂ ਪਾਸ਼ਾ ਹੀ ਔਰੰਗਜ਼ੇ ਦੀ ਔਲਾਦ ਨੇ ਕੌਮ ਨੂੰ ਵਿੰਗਾ ਰਿਆ ਅੱਜ ਇਹ ਤਾਲਾ ਜਿਹੜਾ ਲੱਗਿਆ ਹੈ ਇਹ ਗੇਟ ਨੂੰ ਨਹੀਂ ਇਹ ਇਹਨਾਂ ਦੀ ਅਕਲ ਨੂੰ ਲੱਗਿਆ ਤਰ ਨੌਜਵਾਨ ਸਰਦਾਰ ਸੁਖਵੀਰ ਸਿੰਘ ਬਾਦਲ ਵਰਗਾ ਬਣੇ। ਹੁਣ ਸੁਖਵੀਰ ਸਿੰਘ ਬਾਦਲ ਨੇ ਤਾਂ ਹਦੇਸ਼ ਦੇਤੇ ਕਿ ਗੁਰਦੁਆਰੇ ਨੂੰ ਜਿੰਦਾ ਲਾ ਦੋ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਨਿਯੁਕਤ ਕੀਤੀ ਗਈ ਪੰਜ ਮੈਂਬਰੀ ਕਮੇਟੀ ਦੇ ਇੱਕ ਮੈਂਬਰ ਇਕਬਾਲ ਸਿੰਘ ਝੁੰਦਾ ਵੱਲੋਂ ਸ਼ਰੀਫ ਗੁਰਦੁਆਰਾ ਫਤਿਹਗੜ੍ਹ ਸਹਿ ਆ ਵਿਖੇ ਇੱਕ ਮੀਟਿੰਗ ਰੱਖੀ ਗਈ ਸੀ ਜਿਸ ਦੇ ਵਿੱਚ ਮੈਂਬਰਾਂ ਨੇ ਸ਼ਾਮਲ ਹੋਣਾ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਮਾਹੌਲ ਉਦੋਂ ਪੱਕ ਜਾਂਦਾ ਜਦੋਂ ਉਥੇ ਪ੍ਰਬੰਧਨਾ ਹੋਣ ਤੇ ਜਿਹੜੇ ਨੇ ਇਕਬਾਲ ਸਿੰਘ ਝੁੰਦਾ ਵੱਲੋਂ ਅਤੇ ਕਰਨੈਲ ਸਿੰਘ ਪੰਜੋਲੀ ਗੁਰਜੀਤ ਸਿੰਘ ਤਲਵੰਡੀ ਵੱਲੋਂ ਸਵਾਲ ਚੁੱਕੇ ਜਾਂਦੇ ਨੇ ਤਾਂ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਿੰਨੇ ਆ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਜੋ ਕਿ ਇਹ ਕਮੇਟੀ ਦੇ ਮੈਂਬਰ ਅਤੇ ਜੋ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਆਮੋ ਸਾਹਮਣੇ ਹੁੰਦੇ ਨੇ ਤਾਂ ਉਹਨਾਂ ਵੱਲੋਂ ਜੋ ਕਿ ਇਲਜ਼ਾਮ ਲਗਾਏ ਜਾਂਦੇ ਨੇ ਤਾਂ ਤੁਹਾਨੂੰ ਦੱਸ ਦਈਏ ਕੇ ਸਰਦਾਰ ਇਕਬਾਲ ਸਿੰਘ ਝੁੰਦਾ ਵੱਲੋਂ ਇਹ ਗੁਰਦੁਆਰਾ ਫਤੇਗੜ ਸਾਹਿਬ ਦੇ ਮੀਟਿੰਗ ਹਾਲ ਦੇ ਵਿੱਚ ਇਹ ਮੀਟਿੰਗ ਰੱਖੀ ਗਈ ਸੀ ਜਿਸ ਦੀ ਲਿਖਤੀ ਮਨਜ਼ੂਰੀ ਲੈਣ ਤੋਂ ਬਾਅਦ ਵੀ ਉਹਨਾਂ ਨੂੰ ਉੱਥੇ ਮੀਟਿੰਗ ਨਹੀਂ ਕਰਨ ਦਿੱਤੀ ਜਾ ਰਹੀ ਸੀ ਤਾਂ ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਮੁਤਾਬਕ 11000 ਪੈਸੇ ਦੀ ਭੇਟਾ ਵੀ ਦਿੱਤੀ ਗਈ ਸੀ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਮੀਟਿੰਗ ਨਹੀਂ ਕੀਤੀ ਜਾਣ ਦਿੱਤੀ ਜਾ ਰਹੀ ਸੀ ਤਾਂ ਤੁਹਾਨੂੰ ਦੱਸ ਦਈਏ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਜੋ ਮੀਟਿੰਗ ਹਾਲ ਦੇ ਬਾਹਰ 메ਨ 게ਟ ਹੈ ਜਿੱਥੋਂ ਕੀ ਆਮਦ ਹੁੰਦੀ ਹੈ ਉੱਥੇ ਦਾ ਦਰਵਾਜ਼ਾ ਬੰਦ ਕੀਤਾ ਗਿਆ ਤਾਂ ਉੱਥੇ ਵੱਡਾ ਟਰੈਕਟਰ ਜਿਹੜਾ ਆ ਉਹ ਖੜਾ ਦਿੱਤਾ ਗਿਆ ਤਾਂ ਜਦੋਂ ਇਸ ਦਾ ਵਿਰੋਧ ਕੀਤਾ ਗਿਆ ਤਾਂ ਇਸ ਦੇ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਦੇ ਕੋਲ ਕੋਈ ਪੁਖਤਾ ਜਵਾਬ ਨਹੀਂ ਸੀ ਤਾਂ ਇਸ ਦੇ ਵਿੱਚ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਤੇ ਜੋ ਕਿ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਜਿਹੜੇ ਨੇ ਉਹ ਆਮੋ ਸਾਹਮਣੇ ਹੁੰਦੇ ਨਜ਼ਰ ਆਏ ਤਾਂ ਤੁਹਾਨੂੰ ਦੱਸ ਦਈਏ ਕਿ ਉੱਥੇ ਹੀ ਕਰਨਲ ਸਿੰਘ ਪੰਜੋਲੀ ਗੁਰਜੀਤ ਸਿੰਘ ਤਲਵੰਡੀ ਅਤੇ ਹੋਰ ਪਹੁੰਚੇ ਮੈਂਬਰਾਂ ਵੱਲੋਂ ਇਸ ਦੀ ਘੋਰ ਨਿੰਦਾ ਕੀਤੀ ਗਈ ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਦੇ ਇਸ਼ਾਰੇ ਤੇ ਐ ਜੀ ਪੀ ਸੀ ਦੀ ਕਾਬਜ ਧਿਰ ਨੇ ਮੀਟਿੰਗ ਹਾਲ ਨੂੰ ਤਾਲਾ ਜੜ ਦਿੱਤਾ ਤੇ ਇਸ ਦੇ ਅੱਗੇ ਟਰੈਕਟਰ ਖੜਾ ਦਿੱਤਾ ਕਬਰਾਹੜ ਦੀ ਨਿਸ਼ਾਨੀ ਹੈ ਇਸੇ ਤਰ੍ਹਾਂ ਪਾਬੰਦੀ ਤੋਂ ਸਾਬਤ ਹੁੰਦਾ ਹੈ ਕਿ ਸੰਗਤ ਅਤੋਂ ਇਹ ਤੁਹਾਡਾ ਨੁਕਾਰਿਆ ਜਾ ਚੁੱਕਿਆ ਹੈ ਜਾਨੀ ਕਿ ਬਾਦਲ ਪਰਿਵਾਰ ਬਾਦਲ ਦੀ ਜੁੰਡ ਮੰਡਲੀ ਜਿਹੜੀ ਹੈ ਉਹ ਨੁਕਾਰੀ ਗਈ ਹੈ ਤੇ ਚੁੱਕੇ ਜਿਹੜੇ ਨੇ ਲੋਕ ਜਿਹੜੇ ਨੇ ਬਿਹੱਦ ਇਹਨਾਂ ਤੋਂ ਦੂਰ ਜਿਹੜੇ ਨੇ ਉਹ ਹੋ ਗਏ ਨੇ ਤਾਂ ਇਹਨਾਂ ਦੀ ਘਟਿਆ ਸੋਚ ਹੈ ਸਿਆਸਤ ਤੇ ਜਿਹੜੀ ਘਟਿਆ ਕੀਤੀ ਜਾ ਰਹੀ ਹੈ ਤਾਂ ਅਸੀਂ ਸਬਰ ਸੰਤੋਖ ਤੇ ਪੈਰਾ ਦੇਣ ਵਾਲੇ ਆ ਗੁਰੂ ਨੂੰ ਸਮਰਪਿਤ ਆ ਗੁਰੂ ਸਾਹਿਬਾਨ ਇਹਨਾਂ ਲੋਕਾਂ ਨੂੰ ਸਮਰਪਤ ਬਖਸ਼ੇ ਅਜਹੀ ਜਿਹੜੀ ਹੈ ਗੱਡਵਾਤ ਕਰਦਿਆਂ ਹੋਇਆਂ ਉਹਨਾਂ ਵੱਲੋਂ ਕਿਆ ਗਿਆ ਤਾਂ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਜਿਹੜੀਆਂ ਨੇ ਇਹ ਤਾਂ ਤੁਹਾਨੂੰ ਗੁਰਦੁਆਰਾ ਸ੍ਰੀ ਪਤੇਗੜ ਸਾਹਿਬ ਦੀਆਂ ਦਿਖਾਉਂਦੇ ਆ ਕਿ ਜਿੱਥੇ ਅੱਜ ਮੀਟਿੰਗ ਰੱਖੀ ਗਈ ਸੀ ਇਕਬਾਲ ਸਿੰਘ ਝੁੰਡਾ ਵੱਲੋਂ ਜੋ ਕਿ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਨੇ ਤੇ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਜੋ ਕਿ 11000 ਦੀ ਪਰਚੀ ਕੱਟ ਕੇ 11000 ਦੀ ਪੇਟਾ ਲੈ ਕੇ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਕਿ ਐਸਜੀਪੀਸੀ ਦਾ ਪ੍ਰਬੰਧ ਹੈ ਉੱਥੇ ਤਾਂ ਉਹ ਵੀ ਜਿਹੜਾ ਆ ਸਾਨੂੰ ਮੀਟਿੰਗ ਹਾਲ ਨਹੀਂ ਦਿੱਤਾ ਜਾ ਰਿਹਾ ਤਾਂ ਉਸ ਨੂੰ ਤਾਲਾ ਜੜ ਦਿੱਤਾ ਗਿਆ ਉਹਨਾਂ ਨੇ ਕਿਹਾ ਕਿ ਸੰਗਤ ਦਾ ਪੈਸਾ ਆ ਸੰਗਤ ਦੇ ਵਰਤਨ ਦੇ ਲਈ ਹੈ ਤਾਂ ਉਹਨਾਂ ਦਾ ਇਹ ਵਿਹਾਰ ਚੰਗਾ ਨਹੀਂ ਹੈ ਜੇਕਰ ਕਿਸੇ ਇੱਕ ਧਿਰ ਦੇ ਇਸ਼ਾਰੇ ਦੇ ਉੱਤੇ ਸਾਰਾ ਕੰਮ ਹੋ ਰਿਹਾ ਹੈ ਕਾਫੀ ਨਿੰਦਣਯੋਗ ਹੈ ਇਸ ਮੌਕੇ ਤੇ ਉਹਨਾਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ ਅੱਜ ਸ੍ਰੀ ਫਤਿਹਗੜ੍ਹ ਸਾਹਿਬ ਤੇ ਸ਼ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਮੀਟਿੰਗ ਛੱਦੀ ਸੀ ਜੋ ਆਪਣਾ ਸ੍ਰੀ ਅਕਾਲ ਪੁਰਖ ਸਾਹਿਬ ਤੋਂ ਸੈਟੀ ਬਣੀ ਹੈ ਪੱਤੀ ਦੀ ਉਹਨਾਂ ਦੇ ਮਾਰਜੋ ਮੈਂਬਰ ਸਹਿਬਾਨਾਂ ਨੇ ਆਉਣਾ ਸੀ ਔਰ ਬੜੇ ਅਫਸੋਸ ਦੀ ਗੱਲ ਆ ਕਿ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜਿੱਥੇ ਮੀਟਿੰਗ ਹਾਲ ਆ ਇੱਥੇ ਆਮ ਤੌਰ ਤੇ ਮਤਲਬ ਬੈਠਦੇ ਵੀ ਆਣ ਕੇ ਤੇ ਮੀਟਿੰਗਾਂ ਵੀ ਹੁੰਦੀਆਂ ਨੇ ਇਹ ਗੁਰਦੁਆਰਾ ਸਾਹਿਬ ਦਾ ਇਹ ਸਾਂਝੇ ਸਥਾਨ ਨੇ ਔਰ ਸ਼ਹੀਦਾਂ ਦੀ ਸੰਮਾਨ ਪਵਿੱਤਰ ਧਰਤੀ ਤੇ ਜਿੱਥੇ ਅਸੀਂ ਸਰਦਾ ਸਤਕਾਰ ਨਾਲ ਹੁੰਨੇ ਆ ਉੱਥੇ ਆਪਣੇ ਪੰਥਕ ਮਸਲਿਆਂ ਤੇ ਵਿਚਾਰ ਵਟਾਂਦਰਾ ਵੀ ਸਮਾਜਿਕ ਸਮੱਸਿਆਵਾਂ ਤੇ ਵਿਚਾਰ ਵਟਾਂਦਰਾ ਵੀ ਆਮ ਤੌਰ ਤੇ ਹੁੰਦਾ ਰਹਿੰਦਾ ਪਰ ਬੜੇ ਅਫਸੋਸ ਦੀ ਗੱਲ ਆ ਕਿ ਅੱਜ ਮੀਟਿੰਗ ਹਾਲ ਦੇ ਸਾਹਮਣੇ ਕੇਵਲ ਜਿੱਦਾਂ ਨਹੀਂ ਮਾਰਿਆ ਬਲਕਿ ਅੱਗੇ ਇੱਕ ਟਰੈਕਟਰ ਵੀ ਖੜਾਤਾ ਬੜੇ ਹੱਦੋਂ ਵੱਧ ਜਾਤੀ ਵਾਲੀ ਗੱਲ ਕਹਿ ਲਵੋ ਇੱਕ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜੇ ਸਮਰਪਿਤ ਲੋਕ ਨੇ ਉਹਦੇ ਬੈਠ ਕੇ ਆਪਣੇ ਪੰਥ ਦੀਆਂ ਸਮੱਸਿਆਵਾਂ ਦਾ ਵਿਚਾਰ ਵਟਾਦਲਾ ਨਹੀਂ ਕਰ ਸਕਦੇ ਜੇ ਆਪਣੇ ਗੁਰਦੁਆਰਾ ਸਾਹਿਬਾਨਾਂ ਵੀ ਸਾਨੂੰ ਵਿਚਾਰ ਕਰਨ ਦਾ ਜਗ੍ਹਾ ਨਹੀਂ ਮਿਲਦਾ ਦੀ ਫਿਰ ਸੜਕਾਂ ਤੇ ਮਿਲੇਗੀ ਇੱਥੇ ਕੈਰ ਸਿਧਾਰਤਕ ਲੋਕਾਂ ਨਾਲ ਕੇ ਮੀਟਿੰਗਾਂ ਕਰਨਗੇ ਤਾਂ ਬੜੇ ਅਫਸੋਸ ਦੀ ਗੱਲ ਹੈ ਇਸ ਗੱਲ ਦੀ ਮੈਂ ਅੱਜ ਮਹਿਸੂਸ ਕਰਦਾ ਕਿ ਸਮਾਂ ਆ ਗਿਆ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਦਾ ਬਹੁਤ ਜ਼ਿਆਦਾ ਜ਼ਰੂਰਤ ਆ ਅੱਜ ਪੰਥ ਦੇ ਵਿੱਚ ਪੰਥ ਦੀਆਂ ਸੰਸਥਾਵਾਂ ਦੇ ਵਿੱਚ ਪੰਥਕ ਆਗੂਆਂ ਦੇ ਵਿੱਚ ਜਿਹੜਾ ਖਲਾਫ ਪੈਦਾ ਹੋਇਆ ਜਾਂ ਇਹ ਕਹਿ ਲਓ ਤਣਾਅ ਪੈਦਾ ਹੋਇਆ ਵਿਵਾਦ ਖੜੇ ਹੋਏ ਨੇ ਮਤਲਬ ਸ਼ਰੋਮਣੀ ਅੱਜ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਵਿਵਾਦ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਹਿਬਾਨਾਂ ਜੀ ਵੀ ਵਿਵਾਦ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਲਈ ਵੀ ਵਿਵਾਦ ਇਹ ਤਿੰਨੇ ਪੰਥ ਦੀਆਂ ਸੰਸਥਾਵਾਂ ਜਿਹੜੀਆਂ ਨੇ ਤਿੰਨੇ ਵਿਵਾਦਾਂ ਦੇ ਘੇਰੇ ਵਿੱਚ ਘਿਰੀਆਂ ਹੋਈਆਂ ਨੇ ਇਹਦੀ ਵੱਡੀ ਘਾਟ ਇਹ ਆ ਕਿ ਅੱਜ ਸਿੱਖ ਲੀਡਰਸ਼ਿਪ ਜਿਹੜੀ ਆ ਪੰਥ ਪ੍ਰਵਾਨਤ ਉਹ ਸਾਹਮਣੇ ਨਜ਼ਰ ਨਹੀਂ ਆ ਰਹੀ ਸਿੱਖ ਲੀਡਰਸ਼ਿਪ ਦਾ ਫੈਸਲਾ ਕਰਨ ਲਈ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਨ ਦੀ ਮੰਗ ਜ਼ੋਰਦਾਰ ਰੱਖਣ ਇਹਦੇ ਲਈ ਭਾਵੇਂ ਜੇ ਮੋਰਚਾ ਵੀ ਲਾਉਣਾ ਪਵੇ ਇਹਦੇ ਲਈ ਜੇ ਜੱਦੋਜਹਿਦ ਵੀ ਕਰਨੀ ਪਵੇ ਉਹ ਕਰਨ ਤੇ ਗਰੇਜ ਨਹੀਂ ਕਰਨਾ ਚਾਹੀਦਾ ਮੈਂ ਤਾਂ ਸਮਝਦਾ ਕਿ ਹੁਣ ਜਿਵੇਂ ਟਰੈਕਟਰ ਲਾ ਕੇ ਮੀਟਿੰਗ ਹਾਲ ਬੰਦ ਕਰ ਤੇ ਗੁਰਦੁਆਰਾ ਸਾਹਿਬਾਨਾਂ ਦੇ ਕੱਲ ਨੂੰ ਮੱਥਾ ਟੇਕਣ ਤੇ ਵੀ ਸਾਡੇ ਤੇ ਪਾਬੰਦੀ ਲਾ ਦੇਣਗੇ ਤੇ ਇਹ ਤਾਂ ਹੁਣ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਕਰਨ ਦਾ ਸਮਾਂ ਆ ਗਿਆ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਕਰਨ ਦੇ ਲਈ ਮਾਹੌਲ ਪੈਦਾ ਕਰਵਾਇਆ ਜਾ ਰਿਹਾ ਕੁਝ ਸਾਥੀ ਲੋਕਾਂ ਵੱਲੋਂ ਔਰ ਸਾਨੂੰ ਇਸ ਗੱਲ ਦੇ ਵਿੱਚ ਜ਼ਰੂਰ ਇੱਕ ਜੁੜਤਾ ਇੱਕ ਸੁਰਤਾ ਦਿਖਾਉਣ ਦੀ ਲੋੜ ਆ ਸਿੱਖਾਂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਇਸ ਕਾਰਵਾਈ ਦੀ ਜ਼ੋਰਦਾਰ ਸ਼ਬਦਾਂ ਵਿੱਚ ਨਿੰਦਾ ਕਰਦਾ ਇਸ ਕਿਸਮ ਦੀ ਗੱਲ ਗੁਰਦੁਆਰਾ ਪ੍ਰਬੰਧ ਵਿੱਚ ਨਹੀਂ ਸੀ ਬਾਪਰਨੀ ਚਾਹੀਦੀ ਗੁਰੂ ਸਾਹਿਬ ਜੀ ਨੇ ਆਪਣੀ ਬਾਣੀ ਵਿੱਚ ਪ੍ਰਮਾਨ ਕੀਤਾ ਜੈਦਰ ਆਵਤ ਜਾਤ ਹੈ ਹਟਕਿਓ ਨਾਹੀ ਪੋਇ ਇੱਥੇ ਕਿਸੇ ਨੂੰ ਆਉਣ ਤੋਂ ਰੋਕਿਆ ਨਹੀਂ ਜਾ ਸਕਦਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਗੁਰਦੁਆਰਾ ਸਾਹਿਬਾਂ ਦੇ ਲੰਗਰ ਵਿੱਚ ਲੰਗਰ ਛਕਣ ਲਈ ਤੇ ਗੁਰਦੁਆਰਾ ਸਾਹਿਬ ਵਿੱਚ ਬੈਠ ਕੇ ਕੌਮ ਦੀ ਚੜ੍ਹਦੀ ਕਲਾ ਲਈ ਵਿਚਾਰ ਵਟਾਂਦਰਾ ਕਰਨ ਲਈ ਕਿਸੇ ਨੂੰ ਵੀ ਨਹੀਂ ਰੋਕਿਆ ਜਾ ਸਕਦਾ ਇਸ ਮੀਟਿੰਗ ਹਾਲ ਵਿੱਚ ਭਾਰਤੀ ਕਿਸਾਨ ਯੂਨੀਅਨ ਦੀ ਜਥੇਬੰਦੀਆਂ ਵੀ ਮੀਟਿੰਗਾਂ ਕਰਦੀਆਂ ਟਰੱਕ ਯੂਨੀਅਨ ਵਾਲੇ ਵੀ ਮੀਟਿੰਗ ਕਰਦੇ ਨੇ ਨੰਬਰਦਾਰ ਯੂਨੀਅਨ ਵਾਲੇ ਵੀ ਮੀਟਿੰਗ ਕਰਦੇ ਨੇ ਲੇਕਨ ਸ਼੍ਰੀ ਅਕਾਲ ਤਖਸਾਲ ਸਾਹਿਬ ਜੀ ਤੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਜੀ ਦਾ ਮੁਖ ਮਨੋਰਥ ਸ਼ਰਮਣੀ ਅਕਾਲੀ ਦਲ ਨੇ ਉਹਨੂੰ ਆਪਣਾ ਮੁੜ ਕੇ ਨਮਾ ਰੂਪ ਦੇਣ ਦਾ ਆਦੇਸ਼ ਸ਼੍ਰੀ ਅਕਾਲ ਤਖਸਾਲ ਸਾਹਿਬ ਵੱਲੋਂ ਕੀਤਾ ਗਿਆ ਉਹਦੀ ਜਥੇਬੰਦੀ ਵੱਲੋਂ ਮੀਟਿੰਗ ਕਰਨਾ ਇੱਥੇ ਉਹਦੇ ਤੇ ਪਗੰਦੀ ਲਾਉਣੀ ਜਿੰਦੇ ਲਾਉਣੇ ਟਰੈਕਟਰ ਲਾ ਕੇ ਬੰਦ ਕਰਨਾ ਮੈਂ ਸਮਝਦਾ ਇਹ ਕਾਰਵਾਈ ਸਖਤ ਨਿੰਦਾ ਨਿੰਦਣਯੋਗ ਹੈ ਔਰ ਕੱਲ ਤੱਕ ਸਾਡੇ ਜਿਹੜੇ ਮਜੂਦਾ ਜਥੇਦਾਰ ਸਹਿਬਾਨ ਨੇ ਜਿਹੜੇ ਰੋਜ਼ ਹੀ ਮਤਲਬ ਸੰਗਤਾਂ ਨੂੰ ਇਸ ਕਿਸਮ ਦੀਆਂ ਅਪੀਲਾਂ ਕਰਦੇ ਨੇ ਹੁਣ ਉਹਨਾਂ ਨੇ ਕੱਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਵਰਸੀ ਉੱਤੇ ਕਿਹਾ ਕਿ ਹਾਂ ਇੱਥੇ ਕਿਸੇ ਨੂੰ ਮੀਟਿੰਗ ਨਹੀਂ ਕਰਨ ਦੇਣੀ ਤੇ ਪੰਥਕ ਵਿਚਾਰਾ ਨਹੀਂ ਕਰਨ ਦੇਣੀ ਆ ਗੁਰਮਤ ਵਿਚਾਰਾ ਨਹੀਂ ਇੱਥੇ ਹੋਣੀਆਂ ਚਾਹੀਦੀਆਂ ਹੁਣ ਲੋਕ ਨੌਜਵਾਨ ਪੀੜ੍ਹੀ ਇਸ ਕਿਸਮ ਦੀ ਬਣਨ ਦਾ ਯਤਨ ਕਰੇਗੀ ਬਕਾਇਦਾ ਤੌਰ ਤੇ ਸਰਦਾਰ ਲਖਵੀਰ ਸਿੰਘ ਦੀ ਥਬਲਾ ਸਾਹਿਬ ਨੇ ਅੱਜ ਤੋਂ 6 ਦਿਨ ਪਹਿਲਾਂ ਮੈਨੇਜਰ ਸਾਹਿਬ ਨੂੰ ਲਿਖਤੀ ਚਿੱਠੀ ਦਿੱਤੀ ਹੈ ਰਸੀভিং ਲੈਟਰ ਦਿੱਤਾ ਮੈਂ ਆ ਬਕਾਇਦਾ ਸਾਡੇ ਕੋਲ ਆ ਲੈਟਰ ਇਹ ਤੇ ਅਸੀਂ ਇਦਾਂ ਨਹੀਂ ਕਿਹਾ ਅਸੀਂ ਬਕਾਇਦਾ ਕਿਹਾ ਵੀ ਜੋ ਇਹਦਾ ਖਰਚਾ ਆਏਗਾ ਅਸੀਂ ਉਹਦਾ ਖਰਚਾ ਵੀ ਭਰਨ ਲਈ ਤਿਆਰ ਹਾਂ ਲੇਕਿਨ ਰਸੀਦ ਕਟਾਉਣ ਲਈ ਤਿਆਰ ਆ ਅਸੀਂ ਆ ਵੀ ਦਿੱਤੀ ਸੀ ਗੈਰਾਏ ਆ 11000 ਦੀ ਸੀਧ ਵੀ ਕਟਾ ਦਿੱਤੀ ਗਈ ਲੇਕਿਨ ਉਹਦੇ باوجود ਵੀ ਇਹ ਪਾਬੰਦੀ ਲਾਉਣੀ ਇਹ ਬਿਲਕੁਲ ਗਲਤ ਹੈ ਕਿਸੇ ਨੂੰ ਰੋਕਿਆ ਨਹੀਂ ਸੀ ਗਿਆ ਇਦਾਂ ਟਰੈਕਟਰ ਨਹੀਂ ਸੀ ਲਾਏ ਗਏ ਇਦਾਂ ਜਿੰਦੇ ਨਹੀਂ ਸੀ ਲਾਏ ਗਏ ਇਸ ਤਰ੍ਹਾਂ ਦੇ ਪ੍ਰਬੰਧ ਨਹੀਂ ਮਤਲਬ ਇਸ ਤਰ੍ਹਾਂ ਦੇ ਹਾਲਾਤ ਕਿਸੇ ਨੇ ਨਹੀਂ ਬਣਾਏ ਜਿੰਨਾ ਚਰਟੌੜਾ ਸਾਹਿਬ ਇੱਥੇ ਮਤਲਬ ਆਪਣਾ ਪ੍ਰੈਜ਼ੀਡੈਂਟ ਰਹੇ ਨੇ ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਚਾਹੁੰਨਾ ਕਿ ਮੌਜੂਦਾ ਅਕਾਲ ਤਖਤ ਦੇ ਜਿਹੜੇ ਜਥੇਦਾਰ ਨੇ ਜਿਨ੍ਹਾਂ ਨੂੰ ਸੰਗਤਤਾ ਪ੍ਰਵਾਨ ਨਹੀਂ ਕਰਦੀ ਪਰ ਜਿਹੜਾ ਧਰਾ ਉਹਨਾਂ ਨੂੰ ਪ੍ਰਵਾਨ ਕਰਦਾ ਉਹ ਧੜੇ ਨੇ ਜਿਵੇਂ ਅੱਜ ਜਿੰਦੇ ਲਾਏ ਹੋਏ ਨੇ ਉਹਨਾਂ ਤੋਂ ਲੋਟਸ ਲੈਣ ਦਾ ਯਤਨ ਕਰਨਾ ਚਾਹੀਦਾ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਜੇ ਉਹ ਇਹ ਸਮਝਦੇ ਨੇ ਕਿ 2 ਦਸੰਬਰ ਨੂੰ ਅਕਾਲ ਤਖਤ ਦੀ ਫਸੀਲ ਤੋਂ ਜਿਹੜਾ ਹੁਕਮਨਾਮਾ ਹੋਇਆ ਉਹਦੀ ਪਹਿਰੇਦਾਰੀ ਕਰਨ ਵਾਲੇ ਉਹ ਅਕਾਲ ਤਖਤੇ ਦੇ ਆਦੇਸ਼ਾਂ ਅਨੁਸਾਰ ਪਹਿਰੇਦਾਰੀ ਕਰਦੇ ਨੇ ਉਹਨਾਂ ਨੂੰ ਰੋਕਣ ਵਾਲੀ ਧਿਰ ਦੇ ਖਿਲਾਫ ਕਾਰਵਾਈ ਕਰੇ ਭਾਈ ਗੁਲਦੀਪ ਸਿੰਘ ਗੜਗਾਜ ਸਾਹਿਬ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਸਹੇਬਜ਼ਾਦਾ ਜ਼ੋਰਾਵਰ ਸਿੰਘ ਜੀ ਅਤੇ ਧੰਨ ਸਾਹਿਬਜ਼ਾਦਾ ਫਤੇ ਸਿੰਘ ਜੀ ਅਤੇ ਪਰਮ ਪੂਜਨੀਕ ਜਗਤਮਾ ਮਾਤਾ ਗੁਜਰਕੌਰ ਜੀ ਦੇ ਸ਼ਹੀਦੀ ਸਥਾਨ ਜਿੱਥੇ ਉਹਨਾਂ ਨੇ ਜ਼ਬਰ ਅਤੇ ਜ਼ੁਲਮ ਦੇ ਖਿਲਾਫ ਲੜਦਿਆਂ ਆਪ ਦੀ ਜਾਨ ਦੀ ਕੁਰਬਾਨੀ ਦੇ ਦਿੱਤੀ ਆਪ ਦੀ ਜਿੰਦ ਵਾਰ ਦਿੱਤੀ ਇਸ ਕੌਮ ਪਿੱਛੇ ਅੱਜ ਉਸੇ ਧਰਤੀ ਤੇ ਫੇਰ ਔਰੰਗ ਦੀ ਔਲਾਦ ਨੇ ਕੌਮ ਨੂੰ ਵੰਗਾਰਿਆ ਅੱਜ ਇਹ ਤਾਲਾ ਜਿਹੜਾ ਲੱਗਿਆ ਹੈ ਇਹ ਗੇਟ ਨੂੰ ਨਹੀਂ ਇਹ ਇਹਨਾਂ ਦੀ ਅਕਲ ਨੂੰ ਲੱਗਿਆ ਇਹ ਜਿਹੜਾ ਗੇਟ ਬੰਦ ਕੀਤਾ ਇਹ ਕੋਈ ਵਿਅਕਤੀ ਵਿਸ਼ੇਸ਼ ਜਾਂ ਇੱਕ ਮੀਟਿੰਗ ਇੱਕ ਕਤਤਾ ਇੱਕ ਧੜੇ ਨੂੰ ਨਹੀਂ ਅੱਜ ਇਹਨਾਂ ਨੇ ਅਕਾਲ ਤਖਤ ਨੂੰ ਦਰਵਾਜ਼ਾ ਲਾਤਾ ਇਹ ਹਿੰਮਤ ਜੋ ਇਹਨਾਂ ਨੇ ਕੀਤੀ ਹੈ ਜੋ ਇਹਨਾਂ ਨੇ ਇੱਕ ਕੌਮ ਨੂੰ ਬੰਗਾਰਨ ਦਾ ਜੋ ਅੱਜ ਸ਼ੁਰੂਆਤ ਕੀਤੀ ਹੈ ਇਹ ਯਾਦ ਰੱਖਣ ਜ਼ੁਲਮ ਰਾਜ ਦੀ ਜੜ ਹਮੇਸ਼ਾ ਫਤਿਹਗੜ ਸਾਹਿਬ ਦੀ ਧਰਤੀ ਤੋਂ ਹੀ ਆਗਾਜ਼ ਹੋ ਕੇ ਪੁੱਟੀ ਗਈ ਹੈ ਅੱਜ ਜਿਵੇਂ ਚੰਦੂ ਮਾਜਰਾ ਸਾਹਿਬ ਨੇ ਮੇਰੇ ਤੋਂ ਪਹਿਨਾ ਕਿ ਗੁਰਦੁਆਰਾ ਸੁਧਾਰ ਲਹਿਰ ਦਾ ਇੱਕ ਨਵਾਂ ਮੋੜ ਅੱਜ ਤੋਂ ਇੱਕ ਸ਼ੁਰੂ ਹੋਵੇਗਾ ਤੇ ਇਸ ਧਰਤੀ ਤੋਂ ਇੱਕ ਐਡੀ ਵੱਡੀ ਇੱਕ ਲਹਿਰ ਉੱਭਰੇਗੀ ਜੋ ਪਾਪੀਆਂ ਦਾ ਨਾਸ ਨਹੀਂ ਕਰੇਗੀ ਬਲਕਿ ਕੌਮ ਨੂੰ ਇੱਕ ਨਵੀਂ ਉੱਚੀ ਬਲੰਦੀਆਂ ਤੇ ਲੈ ਕੇ ਜਾਏਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਪੰਜ ਮੈਂਬਰੀ ਕਮੇਟੀ ਨੋਟ ਕੀਤੀ ਸੀ ਉਹਦੀ ਮੀਟਿੰਗ ਹੈ ਬਕਾਇਦਾ ਪ੍ਰਵਾਨਗੀ ਲਈ ਹੈ ਤੇ ਅੱਗੇ ਲੈ ਕੇ ਫੀਸ ਭਰ ਕੇ ਅਸੀਂ ਇਥੇ ਮੀਟਿੰਗ ਕਰਨ ਆਏ ਸੀ ਪਰ ਦੁੱਖ ਦੀ ਗੱਲ ਹੈ ਇੱਕ ਵਿਅਕਤੀ ਵਿਸ਼ੇਸ਼ ਤੇ ਗੁਰਦੁਆਰੇ ਬਣ ਕੇ ਰਹਿ ਗਿਆ ਨਾ ਕਿ ਪੰਥ ਦੇ ਗੁਰਦੁਆਰੇ ਨੇ ਤੁਸੀਂ ਵੇਖੋ ਜਿੰਦੇ ਲਾ ਕੇ ਭੱਜ ਗਏ ਸਾਰੇ ਨਾ ਕਿਸੇ ਨੂੰ ਅੰਦਰ ਬੈਠਣ ਦੀ ਜਗ੍ਹਾ ਉੱਧਰ ਜਿਹੜਾ ਜਿੱਥੇ ਮੀਟਿੰਗ ਹਾਲ ਹੈ ਉਹ ਵੀ ਜਿੰਦੇ ਲਾ ਕੇ ਟਰੈਕਟਰ ਕੇ ਲਾ ਦਿੱਤੇ ਨੇ ਅਸੀਂ ਇੱਕ ਸਵਾਲ ਕਰਨਾ ਚਾਹੁੰਦੇ ਆ ਸ਼੍ਰੋਮਣੀ ਕਮੇਟੀ ਨੂੰ ਸਿੱਖਾਂ ਦੀ ਨੁਮਾਇੰਦਗੀ ਜਥੇਬੰਦੀਆਂ ਜਿਹੜੇ ਉੱਥੇ ਕਾਬਜ ਹੋ ਕੇ ਬੈਠੇ ਨੇ ਕੀ ਇੱਥੇ ਜਾਂ ਤਾਂ ਲਿਖ ਕੇ ਲਾ ਰਹਿਓ ਵੀ ਇਹੀ ਮੱਥਾ ਟੇਕਣਗੇ ਇਹਨਾਂ ਦੀ ਗੁਰਦੁਆਰਿਆਂ ਦੇ ਅਸੀਂ ਨਹੀਂ ਆਉਂਦੇ ਉਹ ਸ਼ਹੀਦ ਸਾਰਿਆਂ ਦੇ ਸਾਂਝੇ ਨੇ ਇੱਥੇ ਹਰ ਜਿਹੜਾ ਉਹਨੂੰ ਮੰਨਦਾ ਆ ਸਕਦਾ ਟੋਟੋ ਕਟ ਤੁਸੀਂ ਜਿਵੇਂ ਦਫ਼ਤਰਾਂ ਨੂੰ ਮੀਟਿੰਗ ਹਾਲ ਨੂੰ ਜਿੰਦੇ ਨਾਲੋਂ ਲੱਗੋ ਸ਼ਹੀਦ ਦੇ ਤੁਹਾਨੂੰ ਸਾਂਭਣਗੇ ਉਹ ਹੀ ਇਨਸਾਫ਼ ਕਰਨਗੇ ਇਹ ਸਮਾਜ ਜਵਾਬ ਦਊ ਤਾਂ اڈਿਆ ਗੱਲਾਂ ਦਾ ਸਵਾਬ ਲਊਗਾ ਵੀ ਤੇ ਜਵਾਬ ਦਊਗਾ ਵੀ ਤੇ ਇੱਥੋਂ ਦੇ ਜਿਹੜੇ ਪ੍ਰਬੰਧਕ ਨੇ ਸਾਰੇ ਇਹ ਇਹ ਬੇ ਲਗਾਮ ਹੋ ਗਏ ਤੇ ਇਹ ਬੜੇ ਹੰਕਾਰੀ ਨੇ ਇਹ ਕਹਿੰਦੇ ਸਾਡਾ ਜੋ ਕਰਨਾ ਕਰ ਲੋ ਕਰੂ ਦਾ ਗੁਰੂ ਪਾਸ਼ਾ ਹੀ ਪਰ ਮੈਂ ਬੇਨਤੀ ਕਰਨੀ ਚਾਹੁੰਦਾ ਤੁਹਾਨੂੰ ਕਿ ਇੱਥੇ ਜਿਹੜੇ ਪ੍ਰਬੰਧਕ ਬੈਠੇ ਹੋ ਕਾਬਜ਼ ਤੇਰੇ ਇੱਥੇ ਲਿਖ ਕੇ ਲਾ ਦਿਓ ਵੀ ਇੱਕੋ ਵਿਸ਼ੇਸ਼ ਧੜੇ ਨੂੰ ਇੱਥੇ ਮੱਥਾ ਟੇਕਣ ਦੀ ਆਗਿਆ ਹੈ ਅਸੀਂ ਹੋਰ ਕਿਸੇ ਦੀ ਨੂੰ ਮੱਥਾ ਟੇਕਣ ਨਹੀਂ ਦਵਾਵਾਂਗੇ ਇਹ ਪੰਥ ਦੇ ਗੁਰਦੁਆਰੇ ਨੇ ਰਹਿਮ ਕਰੋ ਪੰਥ ਦੇ ਕੰਤ ਸਵਾਲ ਲਊਗਾ ਤਾਂ ਉਤੋਂ ਜਵਾਬ ਵੀ ਪੁੱਛੂਗਾ ਤੁਹਾਨੂੰ ਸਮਾਂ ਹੋਣ ਤੇ ਜਵਾਬ ਦੇਊਗਾ ਵੀ ਤੁਹਾਨੂੰ